ਸੁਤੰਤਰਤਾ ਦਿਵਸ ਦੇ ਉੱਤੇ ਸ਼ਹੀਦ ਜਰਨੈਲ ਸਿੰਘ ਵੈਲਫੇਅਰ ਸੁਸਾਇਟੀ ਅਤੇ ਮਾਲਵਾ ਵਿਰਾਸਤ ਸੁਸਾਇਟੀ ਵੱਲੋਂ ਕੈਂਪ ਲਗਾਇਆ ਗਿਆ। ਉਹਦੇ ਵਿੱਚ ਖੂਨਦਾਨ ਕਰ ਰਹੇ ਹਾਂ। ਇਸ ਤੋਂ ਪਹਿਲਾਂ ਮੈਂ 33 ਵਾਰ ਖੂਨ ਕਰ ਰਿਹਾ, ਦਾਨ ਕਰ ਚੁੱਕਿਆ ਤੇ 34ਵੀਂ ਵਾਰ ਅੱਜ ਖੂਨਦਾਨ ਕਰ ਰਿਹਾ।
ਹੋਰ ਕੋਈ ਮੈਸੇਜ ਦੇਣਾ ਚਾਹੋਗੇ ਆਮ ਜਨਤਾ ਨੂੰ?
ਮੈਂ ਆਮ ਪਬਲਿਕ ਨੂੰ ਵੀ ਤੇ ਨਿਊ ਜਨਰੇਸ਼ਨ ਜਿਹੜੇ ਯੰਗ ਹੈ, ਉਹਨਾਂ ਨੂੰ ਵੀ ਕਹੂੰਗਾ ਇਹ ਖੂਨਦਾਨ ਕਰਨਾ ਚਾਹੀਦਾ ਹੈਗਾ। ਇਹਦੇ ਨਾਲ ਕੁਝ ਲੋਕਾਂ ਦੇ ਵਿੱਚ ਡਰ ਹੈਗਾ ਵੀ ਖੂਨਦਾਨ ਨਾਲ ਸਾਡੇ ਖੂਨ ਦੀ ਕਮੀ ਹੋ ਜੂ। ਕੁਛ ਨਹੀਂ ਹੁੰਦਾ, ਕੋਈ ਫਰਕ ਨਹੀਂ ਪੈਂਦਾ। ਇਹ 15 ਮਿੰਟ, 20 ਮਿੰਟਾਂ ਵਿੱਚ ਹੀ ਪੂਰਾ ਹੋ ਜਾਂਦਾ ਹੈਗਾ।
ਇਸ ਟਾਈਮ ਜਿਹੜਾ ਬਲੱਡ ਦਿੱਤਾ ਜਾ ਰਿਹਾ,
ਪਿਓ ਤੇ ਪੁੱਤ ਦੋਵੇਂ ਬਲੱਡ ਦੇ ਰਹੇ ਆ।
ਪਿਓ ਤੇ ਪੁੱਤ।
ਇਹਨਾਂ ਲਈ ਜ਼ੋਰਦਾਰ ਨਾਰਾ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਬਹੁਤ ਵਧੀਆ ਰਹਿੰਦੇ ਇਹ, ਕਿਉਂਕਿ ਸੋਸ਼ਲ ਮੀਡੀਆ ਤੇ
ਚਾਚਾ ਸਰਦਾਰ, ਹਾਂ, ਆਇਆ ਹੋਇਆ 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 ਹੋਇਆ, ਬਸ, ਵੈਰੀ ਗੁੱਡ।
ਨਾਲੇ ਪਿਆਰ ਦਿੰਦਾ ਮੇਰੇ ਭਰਾ ਨੂੰ।
ਖਾਲਸਾ ਜੀ, ਪਿੱਛੇ ਹੋਏ ਥੋੜਾ ਜਿਹਾ, ਪਿੱਛੇ ਹੋਏ ਥੋੜਾ ਜਿਹਾ, ਪਿੱਛੇ ਆਏ, ਫੋਟੋ ਕਰ ਲਈਏ ਪੂਰੀ। ਖੜੇ ਹੋ ਜੀ ਜੈਤੋ ਸਾਹਿਬ, ਅਮਨ ਜੀ ਨਾਲ ਹੋਇਓ।
ਓਕੇ।
ਖੜੋ।
ਭਰਾਵਾ, ਇੰਨੇ ਗੋਡੇ ਕੰਮ ਨਹੀਂ ਕਰਦੇ ਕੁੰਡਾ।
ਖੜ, ਉਹ ਇੱਥੇ ਖੜ, ਇੱਥੇ ਖੜ। ਨਰੇਸ਼ ਨੂੰ ਸਲੂਟ ਆ, ਜਿੱਥੇ ਨਰੇਸ਼ ਪਹੁੰਚ ਜਾਂਦਾ ਉਹਦੇ ਕਹਿੰਦੇ ਜਹਾਂ ਨਾ ਪਹੁੰਚੇ ਰਵੀ ਵਹਾਂ ਪਹੁੰਚ ਗਏ ਕਵੀ। ਨਰੇਸ਼ ਵੀ ਬਹੁਤ ਵਧੀਆ ਪੱਤਰਕਾਰ ਆ, ਇੱਕ ਨੰਬਰ, ਹਰ ਇੱਕ ਛੋਟੀ ਵੱਡੀ ਖਬਰ।
ਅੱਜ ਕਿੰਨੇ ਕੁ ਯੂਨਿਟ ਹੋ ਜਾਣਗੇ?
ਅੱਜ ਯੂਨਿਟ ਹੋ ਜਾਣਗੇ 25 ਤੋਂ 30 ਯੂਨਿਟ।
ਬੰਦੇ ਤੁਹਾਡੇ ਕੋਲੇ 100 ਆ।
ਬੰਦੇ ਫਿਰ ਕਈ, ਪਤਾ ਕੀ, ਅੱਜ ਕੱਲ੍ਹ ਹਰੇਕ ਨੂੰ ਸ਼ੂਗਰ ਆ, ਕਿਸੇ ਨੂੰ ਕੁਛ ਆ, ਅਸੀਂ ਤਾਂ ਕਿਹਾ ਹੋ ਜ਼ਿਆਦਾ ਵੀ ਹੋ ਸਕਦੇ।
ਸ਼ਾਮ ਤੱਕ ਚੱਲੂਗਾ, ਵੱਧ ਵੀ ਸਕਦੇ।
ਹਾਂ, ਵੱਧ ਵੀ ਸਕਦੇ ਜੀ।
ਅੱਛਾ, ਤੇ ਕੌਣ ਆਏ ਸੀ ਮੁੱਖ ਮਹਿਮਾਨ ਤੌਰ ਤੇ?
ਅਮਰਦੀਪ ਮਹਿਤਾ ਜੀ।
ਅਮਰਜੀਤ ਸਿੰਘ ਜੀ। ਤੇ ਸਨਮਾਨਿਤ ਚਿੰਨ੍ਹ ਵੀ ਦਿੱਤੇ ਜਾ ਰਹੇ ਉਹਨਾਂ ਨੂੰ?
ਬਿਲਕੁਲ।
ਇਹ ਹਰ ਸਾਲ ਲੱਗਿਆ ਕਰੂਗਾ ਕਿ ਇਹ
ਨਹੀਂ ਜੀ, ਹਰ ਸਾਲ ਪਹਿਲਾਂ ਵੀ ਲਾਉਂਦੇ ਰਹੇ ਤੇ ਹੁਣ ਵੀ ਲੱਗਦਾ।
ਇਹ ਦੂਜਾ ਪ੍ਰੋਗਰਾਮ ਹੈ ਤੁਹਾਡਾ?
ਹਾਂਜੀ।
ਹਾਂਜੀ ਬਾਈ ਜੀ, ਕੀ ਹੈ ਭਿੰਦਰ ਜੀ, ਕੀ ਕਹਿਣਾ ਚਾਹੁੰਦੇ?
ਮੈਂ ਮਾਲਵਾ ਵਿਰਾਸਤ ਕਲਾ ਮੰਚ ਪੰਜਾਬ ਦਾ ਚੇਅਰਮੈਨ ਭਿੰਦਰ ਜੈਤੋ। ਅਸੀਂ ਅੱਜ ਸਾਡੇ ਵਾਈਸ ਚੇਅਰਮੈਨ ਬਾਈ ਬਿੱਲਾ ਜੀ, ਸਾਡੇ ਜਗਤਾਰ ਸਿੰਘ ਸਰਪੰਚ ਸਾਹਿਬ ਔਰ ਸਾਰੇ ਜਿੰਨੇ ਵੀ ਇੱਥੇ ਦੋਸਤ ਮਿੱਤਰ ਆਏ ਆ, ਅਸੀਂ ਉਹਨਾਂ ਨੂੰ ਲੱਖ ਲੱਖ ਮੁਬਾਰਕਾਂ, ਵਧਾਈ ਦੇ ਪਾਤਰ ਆ, ਜਿਨ੍ਹਾਂ ਨੇ ਆ ਕੇ ਬਿੱਲਾ ਜੀ ਦੇ ਖੁੱਲ੍ਹੇ ਸੱਦੇ ਤੇ ਆ ਕੇ ਬਾਹੀਆ ਫੋਰਟ ਦੇ ਵਿੱਚ ਆ ਕੇ ਖੂਨਦਾਨ ਕੈਂਪ ਦੇ ਵਿੱਚ ਹਿੱਸਾ ਪਾਇਆ।
ਤੁਹਾਡੇ ਕੋਲੋਂ ਨਾ ਯੂਥ ਨੇ ਲੈ ਕੇ ਆਇਆ ਕੀ ਕਹਿਣਾ ਚਾਹੋਗੇ ਤੁਸੀਂ? ਆਹ ਉਪਰਾਲਾ ਕੀਤਾ ਬਹੁਤ ਸੋਹਣਾ ਤੇ ਇਸ ਤਰ੍ਹਾਂ ਹੀ ਨੌਜਵਾਨਾਂ
ਖਾਂਦੇ ਮਿੱਠਾ ਬੜਾ ਖਾਂਦੇ।
ਅਸੀਂ ਤਾਂ ਬਾਈ ਜੀ 2013 ਤੋਂ ਮਾਲਵਾ ਵਿਰਾਸਤ ਕਲਾ ਮੰਚ ਵੱਖ ਵੱਖ ਜਦੋਂ ਵੀ ਕੋਈ ਕਰੋਨਾ ਆਇਆ ਜਾਂ ਕਿਤੇ ਕੋਈ ਹੜ੍ਹ ਪੀੜ ਆਇਆ ਜਾਂ ਕਿਤੇ ਵੀ ਕਿਸੇ ਤੇ ਕੋਈ ਵਿਪਤਾ ਪਈ ਆ, ਸਾਡੀ ਸਾਰੀ ਟੀਮ, ਅਸੀਂ ਸਾਰੀ ਟੀਮ ਇੱਥੇ ਪਹੁੰਚੀ ਆ।
ਮਿੱਠੀਆਂ ਘਰੋਂ ਲੈ ਕੇ ਆਈ
ਸਾਡੇ ਦਾਤੀ ਪ੍ਰਧਾਨ ਜੱਸਾ ਜੀ ਬੈਠੇ ਆ, ਸਾਡੇ ਵਾਈਸ ਚੇਅਰਮੈਨ ਬਿੱਲਾ ਜੀ ਬੈਠੇ ਆ, ਜਗਤਾਰ ਜੀ ਬੈਠੇ ਆ ਜੀ। ਕਹਿਣ ਦਾ ਭਾਵ ਵੀ ਸਾਡੀ ਸਾਰੀ ਟੀਮ ਵੱਖ ਵੱਖ ਥਾਂ ਤੇ ਮਤਲਬ ਜਦੋਂ ਵੀ ਲੋੜ ਪੈਂਦੀ ਅਸੀਂ ਬਾਕੀ ਅਸੀਂ ਹਰ ਇੱਕ ਸਟੇਜ 'ਤੇ ਵੀ ਅਸੀਂ ਅੱਜ ਕੱਲ੍ਹ ਜਿੰਨੇ ਸਾਡੇ ਮੁੰਡੇ ਭੰਗੜੇ ਵਾਲੇ ਆ, ਉਹਨਾਂ ਨੂੰ ਇਹ ਗੱਲ ਕਹੀ ਵੀ ਆ ਵੀ ਵੱਧ ਤੋਂ ਵੱਧ ਇਹੋ ਜਿਹੀਆਂ ਚੀਜ਼ਾਂ ਪੇਸ਼ ਕਰੋ, ਸਾਡੀ ਨਵੀਂ ਪਨੀਰੀ ਨੂੰ, ਨਵੀਂ ਪੀੜ੍ਹੀ ਨੂੰ ਕੋਈ ਸੇਧ ਮਿਲੇ ਤੇ ਨਸ਼ਿਆਂ ਅਤੇ ਹੋਰ ਮਾੜੇ ਕੰਮਾਂ ਤੋਂ ਦੂਰ ਕਰਨ। ਮਿਹਰਬਾਨੀ।
26 ਜਨਵਰੀ ਤੇ ਅੱਜ ਬਾਹੀਆ ਫੋਰਟ ਵੱਲੋਂ ਜੋ ਇਹ ਉਪਰਾਲਾ ਕੀਤਾ ਗਿਆ ਜੀ, ਬਿੱਲਾ ਜੀ ਵੱਲੋਂ, ਬਹੁਤ ਵਧੀਆ ਉਪਰਾਲਾ ਜੀ। ਇਹਨਾਂ ਦਾ ਸਹਿਯੋਗ ਮਾਲਵਾ ਵਿਰਾਸਤ ਕਲਾ ਮੰਚ ਵੱਲੋਂ ਤੇ ਆਪਣੇ ਸ਼ਹੀਦ ਜਰਨੈਲ ਸਿੰਘ ਸੁਸਾਇਟੀ ਵੱਲੋਂ ਤੇ ਗੁਰੂ ਗੋਬਿੰਦ ਸਿੰਘ ਚੈਰੀਟੇਬਲ ਉਹਨਾਂ ਵੱਲੋਂ ਵੀ ਬਲੱਡ ਦਾ ਜਿਹੜਾ ਉਹ ਕੱਢਣ ਦਾ ਕੰਮ ਉਹ ਕਰ ਰਹੇ ਨੇ। ਤੇ ਅਸੀਂ ਨੌਜਵਾਨ ਪੀੜ੍ਹੀ ਨੂੰ ਇਸ ਵੱਲ ਪ੍ਰੇਰਿਤ ਕਰਦੇ ਹਾਂ ਵੀ ਨਸ਼ਿਆਂ ਤੋਂ ਨਿਕਲ ਕੇ, ਖੂਨ ਇੱਕ ਮਹਾਨ ਦਾਨ ਹੈ। ਖੂਨ ਜੇ ਤੁਸੀਂ ਖੂਨਦਾਨ ਕਰੋਗੇ, ਕਿਸੇ ਉਸ ਲੋੜਵੰਦ ਬੰਦੇ ਦੇ ਲੱਗਣਾ ਹੈ ਜਿਹਦੀ ਜਾਨ ਬਚ ਸਕਦੀ ਹੈ। ਇਸ ਕਰਕੇ ਅਸੀਂ ਜਿੰਨੇ ਵੀ ਨੌਜਵਾਨ ਵੀਰਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਇਹਨਾਂ ਚੀਜ਼ਾਂ ਵੱਲ ਵੱਧ ਚੜ੍ਹ ਕੇ ਹਿੱਸਾ ਪਾਓ ਤੇ ਤਾਂ ਕਿ ਨੌਜਵਾਨ ਪੀੜ੍ਹੀ ਜੋ ਨਸ਼ੇ ਤੋਂ ਬਚੇ। ਕਲਾ ਮੰਚ ਜੀ 2012-13 ਤੋਂ ਚੱਲ ਰਿਹਾ ਜੀ। ਗਰੀਬ ਕੁੜੀਆਂ ਦੇ ਵਿਆਹ, ਗਰੀਬ ਕੁੜੀਆਂ ਨੂੰ ਪੜ੍ਹਾਉਣਾ, ਜਿਵੇਂ ਪਿੱਛੇ ਜਿਹੇ ਅਸੀਂ ਗਰੀਬ ਕੁੜੀਆਂ ਦੇ ਲੋਹੜੀ ਦਾ ਉਹ ਕੀਤਾ ਸੀ, ਬਲੱਡ ਕੈਂਪ ਹੋ ਗਏ। ਜਿੱਥੇ ਜਿੱਥੇ ਸਾਨੂੰ ਲੱਗਦਾ ਹੈਗਾ ਵੀ ਇੱਥੇ ਸਾਡੀ ਜ਼ਰੂਰਤ ਹੈ ਕਿਸੇ ਨੂੰ, ਤਾਂ ਅਸੀਂ ਉੱਥੇ ਉਹ ਹਰ ਚੀਜ਼ ਮੁਹੱਈਆ ਕਰਦੇ।
ਸੰਪਰਕ ਕੋਈ ਕਿਸੇ ਨੇ ਕੋਈ ਲੋੜਵੰਦ ਸੰਪਰਕ ਕਰੇ ਤਾਂ ਕਿਹਦੇ
ਲਾ ਕੇ ਦਿੱਤੇ ਆ ਉਹਨਾਂ ਤੇ ਸਾਡੀ ਸੰਸਥਾ ਦੇ ਸਾਰੇ ਪ੍ਰਧਾਨ, ਵਾਈਸ ਪ੍ਰਧਾਨ, ਚੇਅਰਮੈਨ ਸਾਰਿਆਂ ਦੇ ਨੰਬਰ ਦਿੱਤੇ ਹੋਏ ਆ। ਠੀਕ ਹੈ।
ਮੈਂਬਰ ਕਿੰਨੇ ਆ ਆਪਣੇ?
ਮੈਂਬਰ ਸਾਡਾ ਹੈਗਾ ਜੀ 100 ਤੋਂ ਪਲੱਸ ਹੈ। ਹਾਂਜੀ, 100 ਤੋਂ ਪਲੱਸ। ਨਹੀਂ ਜੀ, ਆਸੇ ਪਾਸੇ ਵੀ ਹੈ, ਸਾਡੇ ਯੂਨਿਟ ਬੜੇ ਹੋਏ ਅੱਡੋ ਅੱਡੀ, ਜਿਵੇਂ ਮਾਨਸਾ ਵੀ ਹੈਗਾ ਜੀ, ਮੌੜ ਵੀ ਹੈ, ਰਾਮਗੜ੍ਹ ਸਾਈਡ ਹੈ, ਪਾਸੇ ਵੀ ਹੈਗੇ ਆ। ਬਠਿੰਡੇ ਪੂਰੇ ਜ਼ਿਲ੍ਹੇ 'ਚ ਤਾਂ ਹੈਗੇ ਹੀ ਹੈਗੇ ਆ, ਪਾਸੇ ਮਾਲਵਾ ਵਿਰਾਸਤ।
ਨਾਲ ਆ ਜਾਓ ਬਈ।
ਰਿੰਕੂ ਥੋੜਾ ਥੱਲੇ।
ਆ ਚੇਅਰਮੈਨ ਸਾਹਿਬ ਖੜੇ, ਇਹਨਾਂ ਨੂੰ ਦੇ ਦਿਓ। ਹਾਂ। ਚਲੋ ਜੀ, ਧੰਨਵਾਦ।
ਆਇਓ ਆਇਓ।
ਹਾਂ, ਉਹ ਗੁਰੂ ਗੋਬਿੰਦ ਸਿੰਘ ਚੈਰੀਟੇਬਲ, ਤੁਸੀਂ ਆ ਜਾਓ ਜੀ ਤੁਸੀਂ।
ਉਹ ਆਪਣੇ ਗੁਰਪ੍ਰੀਤ, ਆਇਓ ਆਇਓ ਆਇਓ, ਗੁਰਪ੍ਰੀਤ ਸਿੰਘ ਆਇਓ। ਹੋਰ ਜਗਤਾਰ ਜੀ।
ਇੱਕ ਆਪਣੇ ਮਾਲਵਾ
ਕ੍ਰਿਕਟ ਐਸੋਸੀਏਸ਼ਨ ਦੇ ਪੰਜਾਬ ਦੇ ਪ੍ਰਧਾਨ ਅਮਰਜੀਤ ਸਿੰਘ ਬਾਹੀਆ, ਅਮਰਜੀਤ ਸਿੰਘ ਮਹਿਤਾ ਤੇ ਨਾਲ ਉਹਨਾਂ ਦੇ ਬਾਹੀਆ ਸਾਹਿਬ ਬਲਵਿੰਦਰ ਸਿੰਘ ਬਿੱਲਾ, ਤਾਂ ਪੂਰੀ ਟੀਮ ਉਹਨਾਂ ਦੀ, ਆਮ ਆਦਮੀ ਪਾਰਟੀ ਤੇ ਯੂਥ।
ਬਿੱਲਾ ਜੀ। ਹਾਂਜੀ। ਆ ਭਈਆ ਸਾਹਿਬ ਨੂੰ ਦੇ ਦਿਓ।
ਤਾਂ ਸਭ ਤੋਂ ਜ਼ਿਆਦਾ
ਚਾਹ
ਹੁਣ ਲੜਕੀਆਂ, ਔਰਤਾਂ ਵੀ ਵੱਧ ਚੜ੍ਹ ਕੇ ਖੂਨਦਾਨ ਕਰ ਰਹੀਆਂ।
ਇਹ ਸੁਸਾਇਟੀ ਵੱਲੋਂ, ਸ਼ਹੀਦ ਜਰਨੈਲ ਸਿੰਘ ਸੁਸਾਇਟੀ ਵੱਲੋਂ।
ਉੱਥੇ ਯੂਥ ਅੱਜ ਵੱਖ-ਵੱਖ ਜਥੇਬੰਦੀਆਂ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਅਮਰਜੀਤ ਸਿੰਘ ਮਹਿਤਾ ਨੂੰ। ਉਹਨਾਂ ਦੇ ਨਾਲ ਬਲਜਿੰਦਰ ਸਿੰਘ ਠੇਕੇਦਾਰ।
ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਅਮਰਜੀਤ ਮਹਿਤਾ ਜਿੰਦਾਬਾਦ! ਅਮਰਜੀਤ ਮਹਿਤਾ ਜਿੰਦਾਬਾਦ!
ਸਾਰੇ ਨਾ ਸਿਰ ਚੱਕਿਓ। ਇੱਥੇ ਵੀ ਫੋਟੋ ਕਰਾ ਦੇ।
ਜਿਹਦੀ ਸਭ ਨੂੰ ਲੋੜ ਆ ਔਰ ਬਹੁਤ ਸਾਰੇ ਲੋਕਾਂ ਨੂੰ ਮੈਂ ਕਹਿੰਦਾ ਵੀ ਹੋਰ ਵੀ ਲੋਕੀ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ। ਇਹ ਖੂਨਦਾਨ ਕੈਂਪ ਲਾ ਰਹੇ ਨੇ, ਜਿੱਥੇ ਇੱਥੇ ਖੂਨ ਕਲੈਕਟ ਕਰਕੇ ਇਹ ਸਰਕਾਰੀ ਹਸਪਤਾਲ ਦੇ ਵਿੱਚ ਉਹਨਾਂ ਦੀ ਟੀਮ ਆਈ ਹੈ, ਉਹ ਦੇਣਗੇ। ਔਰ ਇਸ ਤਰ੍ਹਾਂ ਦੇ ਉਪਰਾਲਿਆਂ ਪ੍ਰਤੀ ਮੈਂ ਸਭ ਨੂੰ ਕਹਿਣਾ ਚਾਹੂੰਗਾ ਵੀ ਇਸ ਤਰ੍ਹਾਂ ਦੀ ਚੀਜ਼ਾਂ ਕਰਨ ਦੇ ਨਾਲ ਆਪਣੇ ਜਿੰਨੇ ਵੀ ਲੋੜਵੰਦ ਹੈ, ਉਹਨਾਂ ਨੂੰ ਦੇਖੋ ਇਹ ਚੀਜ਼ ਮਿਲਦੀ ਹੈ, ਬਲੱਡ ਮਿਲਦਾ ਔਰ ਕਿਸੇ ਨਾ ਕਿਸੇ ਬੱਚੇ ਦੀ ਜਾਂ ਕਿਸੇ ਪਰਿਵਾਰ ਦੇ ਜੀਅ ਦੀ ਜਾਂ ਕਿਸੇ ਦੀ ਵੀ ਛੋਟੇ ਵੱਡੇ ਦੀ ਜਾਨ ਬਚ ਜਾਂਦੀ ਹੈ ਇੱਕ ਛੋਟੇ ਜਿਹੇ ਉਪਰਾਲੇ ਨਾਲ। ਅਤੇ ਮੈਂ ਵਧਾਈਆਂ ਦਿੰਦਾ ਬਲਜਿੰਦਰ ਜੀ ਨੂੰ ਅਤੇ ਬਾਹੀਆ ਫੋਰਟ ਦੀ ਪੂਰੀ ਟੀਮ ਨੂੰ ਵੀ ਇਹਨਾਂ ਨੇ ਅੱਜ ਬਹੁਤ ਹੀ ਅੱਛੇ ਦਿਨ ਵਾਲੇ ਦਿਨ, 26 ਜਨਵਰੀ ਵਾਲੇ ਦਿਨ, ਰਿਪਬਲਿਕ ਡੇ ਵਾਲੇ ਦਿਨ ਇਹ ਉਪਰਾਲਾ ਕੀਤਾ ਅਤੇ ਮੈਂ ਇਹਨਾਂ ਨੂੰ ਵਧਾਈਆਂ ਵੀ ਦਿੰਦਾ ਅਤੇ ਮੈਂ ਹਮੇਸ਼ਾ ਕਹਿੰਦਾ ਵੀ ਇਸ ਤਰ੍ਹਾਂ ਦੇ ਉਪਰਾਲੇ ਬਾਕੀ ਲੋਕ ਵੀ ਕਰਦੇ ਨੇ।
Thank you sir. Baljinder Singh Billa ਵੱਲੋਂ ਕੀਤਾ ਗਿਆ।
ਜਿੰਦਾਬਾਦ! ਅਮਰਜੀਤ ਮਹਿਤਾ ਜਿੰਦਾਬਾਦ! ਅਮਰਜੀਤ ਮਹਿਤਾ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਅਮਰਜੀਤ ਸਿੰਘ ਮਹਿਤਾ ਦੇ ਜਿਹੜੇ ਨਾਲ ਲੱਗ ਰਹੀ ਹੈ ਤੇ ਖੂਨਦਾਨ ਕੈਂਪ ਲਈ ਬੜਾ ਉਤਸ਼ਾਹ ਹੈਗਾ ਲੋਕਾਂ ਦੇ ਵਿੱਚ,
ਆਪਣੇ ਉਹ ਬਾਈਆ ਸਾਹਿਬ ਕਿੱਥੇ ਹੈ? ਆਓ ਜੀ, ਬਾਈਆ ਸਾਹਿਬ ਨੂੰ ਨਾਲ ਲਾਓ।
ਕਿੱਥੇ ਬਾਈ ਆਇਓ ਜੀ, ਆਇਓ।
ਹਾਂ, ਇੱਥੇ ਚੱਲੋ ਇਹਨਾਂ ਨਾਲ।
ਯੂਥ ਦੇ ਵਿੱਚ। ਇਸ ਮੌਕੇ
ਕਰ ਲਓ, ਕਰੋ ਕਰੋ। ਹੋ ਗਿਆ ਸ਼ੁਰੂ ਜੀ।
ਬਸ ਲਾ ਰਿਹਾ ਸੂਆ, ਕਾਲੇ ਦੇ ਰਹਿ ਗਿਆ, ਕਾਲੇ ਦੇ ਲੱਗਿਆ ਹੋਇਆ।
ਬਲੱਡ ਕੈਂਪ ਹੈ ਜਿਹੜਾ ਸਵੇਰ ਤੋਂ ਚੱਲੂਗਾ, ਸ਼ਾਮ ਤੱਕ ਚੱਲੂਗਾ। ਸ਼ਹੀਦ ਜਰਨੈਲ ਸਿੰਘ ਵੈਲਫੇਅਰ ਸੁਸਾਇਟੀ ਹੋਟਲ ਬਾਹੀਆ ਫੋਰਟ ਵੱਲੋਂ ਇਹ ਖੂਨਦਾਨ ਕੈਂਪ ਜੋ ਖੂਨ ਦੇ ਰਹੇ ਆ। 2 ਮਿੰਟ ਰੈਡੀ ਕਰ ਦੇਣਾ ਤੁਹਾਨੂੰ ਬੈਕ ਕਾਲ 2 ਮਿੰਟਾਂ 'ਚ।
ਨੇ ਪਾਪ ਜ਼ਰੂਰ ਗੁਰੂ ਜੀ ਮੇਰੇ ਮਾਫ ਕਰੋ ਜੀ ਕਸੂਰ। ਨਾ ਕਰੋ ਪਾਪ ਜ਼ਰੂਰ ਗੁਰੂ ਜੀ ਮੇਰੇ ਮਾਫ ਕਰੋ ਜੀ ਕਸੂਰ।
ਉਹ ਨਾ ਕਰੋ ਚਰਨਾਂ ਤੋਂ ਦੂਰ, ਗੁਰੂ
ਮੈਂ ਪਾਪੀ ਜਲਦੀ ਗੁਰੂ ਜੀ ਮੇਰੇ ਮਾਫ ਕਰੋ ਜੀ ਕਸੂਰ। ਮੈਂ ਪਾਪੀ ਤੂੰ ਬਖਸ਼ਣ ਹਾਰਾ, ਮੈਂ ਪਾਪੀ ਤੂੰ ਬਖਸ਼ਣ ਹਾਰਾ। ਮੱਲਿਆ ਗੁਰੂ ਜੀ ਅਸਾਂ ਤੇਰਾ ਦੁਆਰਾ, ਮਲਿਆ ਗੁਰੂ ਜੀ ਅਸਾਂ ਤੇਰਾ ਦੁਆਰਾ, ਸਾਨੂੰ ਵੀ ਬਖਸ਼ੋ ਜ਼ਰੂਰ ਗੁਰੂ ਜੀ ਮੇਰੇ, ਮਾਫ ਕਰੋ ਜੀ ਕਸੂਰ।
ਉਹ ਨਾ ਕਰੋ
ਚਰਨਾਂ ਤੋਂ ਦੂਰ ਗੁਰੂ ਜੀ ਮੇਰੇ, ਮਾਫ ਕਰੋ ਜੀ ਕਸੂਰ। ਮੈਂ ਪਾਪੀ ਤੇਰੀ ਕਦਰ ਨਾ ਜਾਣੀ, ਮੈਂ ਪਾਪੀ ਤੁਹਾਡੀ ਕਦਰ ਨਾ ਜਾਣੀ, ਕਰਦੀ ਰਹੀ ਮੈਂ ਪਾਗਲ ਨਾਦਾਨੀ, ਕਰਦੀ ਰਹੀ ਮੈਂ ਪਾਗਲ ਨਾਦਾਨੀ, ਹੋ ਕੇ ਮੈਂ ਅਕਲ ਮਸ਼ਹੂਰ ਗੁਰੂ ਜੀ ਮੇਰੇ, ਗੁਰੂ ਜੀ ਮੇਰੇ ਮਾਫ ਕਰੋ ਜੀ ਕਸੂਰ। ਨਾ ਕਰੋ ਚਰਨਾਂ ਤੋਂ ਦੂਰ ਗੁਰੂ ਜੀ ਮੇਰੇ, ਮਾਫ ਕਰੋ ਜੀ ਕਸੂਰ। ਹਰੀ ਮੰਦਰ ਮੈਂ ਹੁਆ ਉਜਾਲਾ, ਹਰੀ ਮੰਦਰ ਮੈਂ ਹੁਆ ਉਜਾਲਾ, ਪ੍ਰੇਮ ਕੀ ਜੋਤ ਜਗਾ ਦੋ ਗੁਰੂ ਪਿਆਰੇ, ਪ੍ਰੇਮ ਕੀ ਜੋਤ ਜਗਾਓ ਗੁਰੂ ਲਾਲਾ, ਭਗਤੀ ਕਾ ਛਾਇਆ ਹੈ ਨੂਰ ਗੁਰੂ ਜੀ ਮੇਰੇ, ਮਾਫ ਕਰੋ ਜੀ ਕਸੂਰ। ਭਗਤੀ ਕਾ ਛਾਇਆ ਹੈ ਨੂਰ ਗੁਰੂ ਜੀ ਮੇਰੇ, ਮਾਫ ਕਰੋ ਜੀ ਕਸੂਰ। ਨਾ ਕਰੋ ਚਰਨਾਂ ਤੋਂ ਦੂਰ ਗੁਰੂ ਜੀ ਮੇਰੇ, ਮਾਫ ਕਰੋ ਜੀ ਕਸੂਰ।